ਘਰ ਜੀ, ਕੀ ਹਾਲ ਚਾਲ ਹੈ?
ਨਮਸਕਾਰ। ਹਾਂਜੀ, ਵਧੀਆ।
ਮੈਂ ਸੁਣਿਆ ਤੁਸੀਂ ਰੋਟੀ ਦਾ ਕੰਮ ਸ਼ੁਰੂ ਕੀਤਾ ਹੈ।
ਹਾਂਜੀ ਹਾਂਜੀ।
ਤਾਂ ਕੀ ਕੀ ਰੋਟੀ ਦੇ ਵਿੱਚ ਹੁੰਦਾ, ਕੀ ਕੀ ਤੁਸੀਂ ਖਾਣ ਨੂੰ ਦਿੰਦੇ ਹੋ, ਕੀ ਪ੍ਰਾਈਸ ਹੈ?
ਹਾਂਜੀ, ਜਿੱਦਾਂ ਪਲੇਟ ਆ, ਪਲੇਟ 60 ਰੁਪਏ ਪਲੇਟ ਆ।
ਅੱਛਾ ਜੀ।
ਤੇ ਦੋ ਸਬਜ਼ੀਆਂ ਦਿੰਨੇ ਆ।
ਅੱਛਾ ਜੀ।
ਨਾਲ ਚਟਨੀ ਤੇ ਨਾਲ ਰਾਇਤਾ ਦਿੰਨੇ ਆ।
ਅੱਛਾ ਜੀ।
ਤੇ ਸਲਾਦ ਦਿੰਨੇ ਆ।
ਕੀ ਪ੍ਰਾਈਸ ਹੈ ਪੂਰੀ ਪਲੇਟ ਦਾ?
60 ਰੁਪਏ ਪਲੇਟ।
60 ਰੁਪਏ ਦੀ ਪਲੇਟ ਆ।
ਹਾਂਜੀ, ਚਾਰ ਰੋਟੀਆਂ ਨਾਲ।
ਚਾਰ ਰੋਟੀਆਂ ਨਾਲ। ਚਲੋ ਫਟਾਫਟ ਰੋਟੀ ਲਗਾ ਕੇ ਦਿਖਾਓ ਮੈਨੂੰ। ਤੇ ਇਹ ਆ ਗਈ ਆਪਣੀ ਪਲੇਟ, ਹਾਂਜੀ, ਸਟੀਲ ਦੀ ਪਲੇਟ। ਇਹ ਮੈਂ ਘਰ ਲੈ ਜਾਵਾਂ ਜੀ?
ਹਾਂਜੀ, ਲੈ ਜਾਓ ਜੀ, ਲੈ ਜਾਓ, ਲੈ ਜਾਓ।
ਠੀਕ ਹੈ, ਮਿਹਰਬਾਨੀ ਜੀ।
ਹਾਂਜੀ।
ਚਲੋ ਭਾਈ, ਚਲੋ ਸਬਜ਼ੀਆਂ ਇਹਦੇ 'ਚ ਪਹਿਲਾਂ ਕੀ ਪਾਉਂਗੇ ਤੁਸੀਂ?
ਸਭ ਤੋਂ ਪਹਿਲਾਂ ਕੜੀ ਪਾਉਂਗੇ।
ਇਹ ਆ ਗਈ ਤੁਹਾਡੀ ਆਪਣੀ ਘਰ ਦੀ ਬਣਾਈ ਕੜੀ।
ਹਾਂਜੀ, ਕੜੀ। ਕੜੀ।
Very good. ਮੇਰੇ ਤਾਂ ਭਾਬੀ ਜੀ ਮੂੰਹ 'ਚੋਂ ਪਾਣੀ ਆ ਗਿਆ। ਦੂਜੇ ਨੰਬਰ ਤੇ ਆ ਗਏ ਤੁਹਾਡੇ Rajma ਜੀ।
Rajma ਦੂਜਾ।
Very good. ਤੇ ਸਵੇਰੇ ਕਿੰਨੇ ਵਜੇ ਉੱਠ ਜਾਂਦੇ ਹੋ ਤੁਸੀਂ?
ਸਵੇਰ ਨੂੰ ਅਸੀਂ 6 ਵਜੇ ਉੱਠ ਖੜਦੇ ਹਾਂ।
6 ਵਜੇ ਉੱਠ ਜਾਂਦੇ ਆ।
ਹਾਂਜੀ।
ਤੇ ਰਾਤ ਦੇ 10 ਵੱਜ ਜਾਂਦੇ ਹੋਣੇ?
11, 11:30 ਵੱਜ ਜਾਂਦੇ।
11, 11:30 ਵੱਜ ਜਾਂਦੇ ਜੀ।
ਹਾਂਜੀ।
ਇਹ ਕੀ ਆ ਗਿਆ ਜੀ?
ਇਹ ਦਾਲ।
ਦਾਲ ਆ ਗਈ।
ਹਾਂਜੀ।
ਜਿੰਨਾ ਬਣਾਉਂਦੇ ਤੁਸੀਂ ਓਨਾ ਰੋਜ਼ ਦਾ ਲੱਗ ਜਾਂਦਾ ਤੁਹਾਡੇ ਜੀ?
ਹਾਂਜੀ ਹਾਂਜੀ, ਸ਼ਾਮ ਤੱਕ ਲੱਗ ਜਾਂਦਾ।
ਸ਼ਾਮ ਤੱਕ ਲੱਗ ਜਾਂਦਾ ਨਾ ਜੀ, ਕਿਉਂਕਿ ਨੇੜੇ ਫੈਕਟਰੀਆਂ ਹੈਗੀਆਂ ਇਸ ਕਰਕੇ।
ਹਾਂਜੀ, ਲੱਗ ਜਾਂਦਾ। ਹਾਂਜੀ।
ਜਿੰਨਾ ਤੁਸੀਂ ਬਣਾਉਂਦੇ ਆ।
ਹਾਂਜੀ ਹਾਂਜੀ।
ਮੰਨ ਲਓ ਕਿਸੇ ਨੇ 20 ਰੁਪਏ ਦੀ ਕੋਈ ਸਬਜ਼ੀ ਲੈਣੀ, ਕੋਈ 30 ਰੁਪਏ ਦੀ ਦਾਲ ਜਾਂ ਉਹ ਵੀ ਦੇ ਦਿੰਦੇ ਆ?
ਹਾਂਜੀ, ਦੇ ਦਿੰਦੇ ਆ।
ਠੀਕ ਹੈ ਜੀ।
10 ਦੀ, 20 ਦੀ, ਜਿੱਦਾਂ ਵੀ।
ਅੱਛਾ, ਜੋ ਕੋਈ ਮੰਗਦਾ ਉਹ ਦੇ ਦਿੰਦੇ ਆ।
ਹਾਂਜੀ, ਦੇ
ਇਹ ਆ ਗਈ ਤੁਹਾਡੀ ਮਿਕਸ ਸਬਜ਼ੀ ਆ ਗਈ ਜੀ।
ਮਿਕਸ ਸਬਜ਼ੀ। ਹਾਂਜੀ।
ਇਹ ਆ ਗਈ ਤੁਹਾਡੀ ਚਟਨੀ ਹੈ ਜੀ।
ਹਾਂਜੀ ਹਾਂਜੀ।
ਇਹ ਵੀ ਖੁਦ ਹੀ ਤਿਆਰ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ, ਖੁਦ ਹੀ ਤਿਆਰ।
ਜਿਹਦੇ ਚ ਆ ਗਈ ਦਾਲ, Rajma, ਕੜੀ, ਸਬਜ਼ੀ ਮੂਲ ਤੇ ਰੋਟੀਆਂ ਕਿੰਨੀਆਂ ਜੀ?
ਹਾਂਜੀ, Rajma, ਕੜੀ ਤੇ ਸਬਜ਼ੀ ਤੇ ਸਲਾਦ ਤੇ ਚਟਨੀ ਤੇ ਚਾਰ ਰੋਟੀਆਂ।
ਚਾਰ ਰੋਟੀਆਂ। 60 ਰੁਪਏ ਦੀ ਪਲੇਟ ਹੈ ਜੀ।
ਹਾਂਜੀ, 60 ਰੁਪਏ।
ਮੈਂ ਕਹਿੰਦਾ ਜੀ ਫਲੋਰ 'ਚ ਕਿਤੇ ਨਹੀਂ ਮਿਲਦੀ ਹੋਊਗੀ 60 ਰੁਪਏ ਦੀ ਪਲੇਟ।
ਨਹੀਂ ਜੀ, ਨਹੀਂ ਹਾਂਜੀ।
ਹਾਂਜੀ ਸਰ, ਤੁਸੀਂ ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ?
ਸਾਡਾ ਭਾਜੀ ਨਾਲ ਇੱਥੇ ਫੋਟੋ ਸਟੇਟ ਵਗੈਰਾ ਦਾ ਸੀਗਾ, ਨਾਲ ਅਸੀਂ ਬੇਕਰੀ ਵਗੈਰਾ ਦਾ ਕਰਦੇ ਸੀਗੇ ਅਤੇ ਨਾਲ ਅਸੀਂ ਹੁਣ ਸਟਾਫ ਜੋੜ ਕੇ ਤਾਂ ਨਾਲ ਇਹ ਵੀ ਕੰਮ ਰੋਟੀ ਵਗੈਰਾ ਦਾ ਵਧੀਆ ਕਰਤਾ ਆ। ਔਰ ਘਰ ਦਾ ਖਾਣਾ ਜਿੱਦਾਂ ਦਾ ਸਾਡਾ ਅਸੀਂ ਆਪ ਖਾਂਦੇ, ਉੱਦਾਂ ਦਾ ਹੀ ਗਾਹਕ ਨੂੰ ਪ੍ਰੋਵਾਈਡ ਕਰਾਉਂਦੇ ਹਾਂ ਅਤੇ ਕੁਆਲਿਟੀ ਅਸੀਂ ਬੈਸਟ ਹੈ। ਬਹਿਣ ਦਾ ਵੀ ਅਰੇਂਜਮੈਂਟ ਬਹੁਤ ਵਧੀਆ ਕੀਤਾ ਹੈ ਅਤੇ ਬਹਿ ਕੇ ਬੰਦਾ ਆਪਣਾ ਖਾਣਾ ਵਧੀਆ ਖਾ ਸਕਦਾ ਹੈ ਅਤੇ ਬਾਕੀ ਹੋਰ ਵੀ ਜਿੰਨੀ ਸਾਡੀ ਕੋਸ਼ਿਸ਼ ਹੈ ਵੀ ਵਧੀਆ ਤੋਂ ਵਧੀਆ ਅਸੀਂ ਕਰ ਰਹੇ ਹਾਂ ਜੀ।
ਮਤਲਬ ਕਿ ਤੁਸੀਂ ਜਿਹੜਾ ਆਪ ਇੱਕ ਖਾਂਦੇ ਖਾਣਾ ਕਿ ਜਿਹੜਾ ਕਿ ਲੋਕਾਂ ਨੂੰ ਖਿਲਾਉਂਦੇ ਆ, ਕਿ ਤੁਸੀਂ ਆਪਣੇ ਵਾਸਤੇ ਕੋਈ ਅਲੱਗ ਖਾਣਾ ਖਾਂਦੇ ਆ ਜੀ?
ਨਹੀਂ ਸਰ, ਇਹ ਸਾਡਾ ਜੋ ਵੀ ਅਸੀਂ ਆਪ ਖਾਂਦੇ, ਉਹੀ ਅਸੀਂ ਕਸਟਮਰ ਦੇ ਲਈ ਵੀ ਤਿਆਰ ਕਰਕੇ ਦਿੰਦੇ ਕਸਟਮਰ ਨੂੰ ਵੀ। ਉਹੀ ਸਾਡਾ ਤਿਆਰ ਆ। ਤਾਜ਼ੀ ਰੋਟੀ ਬਣਦੀ ਆ, ਮੱਕੀ ਦੀ ਵੀ ਅਤੇ ਨਾਲ ਕਣਕ ਦੀ ਵੀ, ਅਤੇ ਨਾਲ ਸਰ੍ਹੋਂ ਦਾ ਸਾਗ ਆ ਸਾਡਾ, Rajma, ਕੜ੍ਹੀ ਚਾਵਲ ਅਤੇ ਨਾਲ ਸਾਡਾ ਰਾਇਤਾ ਹੈ, ਚਟਨੀ ਅਤੇ ਸਲਾਦ ਵਗੈਰਾ ਸਾਰਾ ਅਸੀਂ ਨਾਲ ਪ੍ਰੋਵਾਈਡ ਕਰਦੇ ਹਾਂ ਕਸਟਮਰ ਨੂੰ ਅਤੇ ਬੈਠ ਕੇ ਵੀ ਕਸਟਮਰ ਖਾ ਸਕਦਾ ਹੈ ਵਧੀਆ।
ਤੁਸੀਂ ਇਹ ਦੁਪਹਿਰ ਦਾ ਹੀ ਲੰਚ ਸ਼ੁਰੂ ਕੀਤਾ ਕਿ ਰਾਤ ਦਾ ਡਿਨਰ ਵੀ ਤੁਸੀਂ?
ਨਹੀਂ ਸਰ, ਇਹ ਸਾਡਾ ਫੁੱਲ ਟਾਈਮ ਹੀ ਚੱਲਦਾ ਆ। ਕਸਟਮਰ ਜਦੋਂ ਮਰਜ਼ੀ ਆਵੇ, ਸਾਡੇ ਕੋਲ ਹਰ ਇੱਕ ਫੈਸਿਲਿਟੀ ਅਵੇਲੇਬਲ ਹੈਗੀ ਆ ਔਰ ਬੈਠਣ ਦੀ ਵੀ ਹੈਗੀ ਆ। ਆਉਣ ਵਾਲੇ ਟਾਈਮ 'ਚ ਜਿੱਦਾਂ ਵੀ ਆ, ਸਾਡੇ ਕੋਲ ਕਾਫੀ ਹੈਗਾ ਆ, ਗੈਦਰਿੰਗ ਦਾ ਵੀ ਅਸੀਂ ਕਰ ਸਕਦੇ ਹਾਂ।
ਜਿਹੜੀ ਸਬਜ਼ੀ ਤੁਸੀਂ ਅੱਜ ਬਣਾਈ ਹੈ, ਕੀ ਇਹ ਕੱਲ੍ਹ ਨੂੰ ਵੀ ਇਹੀ ਯੂਜ਼ ਕਰੋਗੇ ਕਿ ਕੱਲ੍ਹ ਨਵੀਂ ਸਬਜ਼ੀ ਬਣਾਓਗੇ?
ਨਹੀਂ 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 ਸਰ, ਇਹ ਸਾਡੀ ਡੇਲੀ ਚੇਂਜ ਹੁੰਦੀ ਆ, ਬਣਾਉਣ ਵਾਸਤੇ ਵੀ ਤੇ ਖਾਣ ਵਾਸਤੇ ਵੀ। ਪਲੱਸ ਅਸੀਂ ਰੋਜ਼ ਮੀਨੂ ਚੇਂਜ ਕਰਦੇ ਰਹਿੰਦੇ ਹਾਂ ਸਬਜ਼ੀ ਤੇ ਦਾਲ ਦਾ।
ਰੋਜ਼ ਚੇਂਜ ਕਰਦੇ ਆ ਜੀ?
ਹਾਂਜੀ, ਕੜੀ ਤੇ ਰਾਜਮਾਂਹ ਵਗੈਰਾ ਸਾਡੇ ਜਿਹੜੇ ਆ ਡੇਲੀ ਆਈਟਮ ਆ ਤੇ ਬਾਕੀ ਰੋਜ਼ ਅਸੀਂ ਚੇਂਜ ਕਰਦੇ।
ਯਾਨੀ ਸਮਾਨ ਤੁਸੀਂ ਪਰਚੇਸ ਕਰਦੇ ਹੋ ਔਰ ਉਹ ਬਣਾਉਂਦੇ ਤੁਹਾਡੇ ਵਾਈਫ ਹੈ?
ਹਾਂਜੀ ਹਾਂਜੀ, ਮੈਮ ਕਰਦੇ ਸਾਰਾ। ਮੇਰਾ ਤਾਂ ਫੀਲਡ ਦਾ ਕੰਮ ਹੈਗਾ, ਮੈਂ ਪ੍ਰਾਪਰਟੀ ਲਾਈਨ ਦੇ ਵਿੱਚ ਹੈ ਤੇ ਨਾਲ ਅਸੀਂ ਉਹ ਵੀ ਕੰਮ ਕਰਦੇ ਹਾਂ ਪ੍ਰਾਪਰਟੀ ਦਾ। ਵਾਈਫ ਇੱਧਰ ਕਰਦੇ ਆ, ਨਾਲ ਇਹਨਾਂ ਦੇ ਸਟਾਫ ਹੈਗਾ ਆ।
ਯਾਨੀ ਤੁਸੀਂ ਹੈਲਪ ਕਰਦੇ ਇਹਨਾਂ ਦੀ ਪੂਰੀ?
ਹਾਂਜੀ ਹਾਂਜੀ, ਪੂਰੀ ਹੈਲਪ ਕਰਦਾ ਜੀ, ਮੈਂ ਇਹਨਾਂ ਦੇ ਨਾਲ ਰਹਿੰਦਾ ਹਰ ਟਾਈਮ।
ਕਿੰਨੇ ਵਜੇ ਸਵੇਰੇ ਸ਼ੁਰੂ ਹੋ ਜਾਂਦਾ ਤੁਹਾਡਾ ਇਹ ਲੰਚ ਦਾ?
ਇਹ ਸਰ ਸਾਡਾ 7:30 ਵਜੇ ਅਸੀਂ ਸ਼ੁਰੂ ਕਰ ਦਿੰਦੇ ਹਾਂ ਤੇ ਉੱਠਣ ਦਾ ਟਾਈਮ ਸਾਡਾ 5 ਦੇ ਵਿੱਚ ਵਿੱਚ ਹੈਗਾ ਹੈ।
ਤੇ ਦੁਪਹਿਰੇ ਕਿੰਨੇ ਵਜੇ ਤੱਕ ਤੁਹਾਡੇ ਕੋਲ ਰੋਟੀ ਪ੍ਰੋਵਾਈਡ ਹੁੰਦੀ ਹੈ?
ਦੁਪਹਿਰੇ ਸਾਡੀ 2 ਵਜੇ ਤੋਂ 3 ਵਜੇ ਤੱਕ ਬੈਂਕ ਵਗੈਰਾ ਦਾ ਚੱਲਦਾ ਰਹਿੰਦਾ ਆ, ਫਿਰ ਹੋਰ ਵੀ ਕਸਟਮਰ ਆਉਂਦੇ ਰਹਿੰਦੇ ਸਾਡੇ।
ਠੀਕ ਹੈ ਜੀ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ? ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ ਇਹ ਕੰਮ ਕਰਕੇ? ਮਤਲਬ ਕਿ ਤੁਸੀਂ ਆਪਣੇ ਘਰ ਦੇ ਨਾਲ ਕੰਮ ਦੇ ਨਾਲ ਨਾਲ ਇਹ ਵੀ ਕੰਮ ਕਰ ਰਹੇ ਹੋ, ਕਿ ਤੁਹਾਨੂੰ ਕੋਈ ਖੁਸ਼ੀ ਮਿਲੀ ਇਸ ਕੰਮ ਕਰਕੇ ਕਿ ਨਹੀਂ, ਤੁਹਾਨੂੰ ਕੋਈ ਪਰੇਸ਼ਾਨੀ ਇਸ ਕੰਮ ਦੇ ਵਿੱਚ?
ਨਹੀਂ ਨਹੀਂ, ਪਰੇਸ਼ਾਨੀ ਤਾਂ ਕੋਈ ਨਹੀਂ, ਸਾਨੂੰ ਬਹੁਤ ਵਧੀਆ ਲੱਗਾ ਆ। ਜਿੱਦਾਂ ਕਸਟਮਰ ਆਉਂਦੇ ਆ ਤੇ ਰੋਟੀ ਪਾਣੀ ਜਿੱਦਾਂ ਰੱਜ ਕੇ ਖਾ ਕੇ ਜਾਂਦੇ ਆ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ।
ਮੈਂ ਦੇਖਿਆ ਤੁਸੀਂ 60 ਰੁਪਏ ਦੀ ਜਿਹੜੀ ਥਾਲੀ ਦਿੰਦੇ ਆ, ਇਹਦਾ ਪ੍ਰਾਈਸ ਬੜਾ ਤੁਸੀਂ ਘੱਟ ਰੱਖਿਆ ਹੈ ਔਰ ਕੁਆਂਟੀਟੀ ਬੜੀ ਜ਼ਿਆਦਾ, ਕਿਉਂਕਿ ਮੈਂ ਪੂਰਾ ਇੰਡੀਆ ਘੁੰਮ ਚੁੱਕਾ, ਮੈਂ ਬੜੀਆਂ ਵੀਡੀਓ ਬਣਾਉਂਦਾ, ਲੇਕਿਨ 60 ਰੁਪਏ ਦੇ ਵਿੱਚ ਇੰਨੀ ਰੋਟੀ ਕਿਤੇ ਨਹੀਂ ਮੈਂ ਦੇਖੀ। ਤੁਸੀਂ ਕੀ ਸੋਚ ਕੇ ਸ਼ੁਰੂ ਕੀਤਾ ਬਾਬੇ ਦਾ ਲੰਗਰ ਇਹ?
ਅਸੀਂ ਇਹ ਕਹਿੰਦੇ ਹਾਂ ਕਸਟਮਰ ਦਾ ਢਿੱਡ ਭਰ ਜਾਵੇ, ਇਹ ਖਾ ਕੇ ਆਨੰਦ ਨਾ ਜਾਵੇ, ਤਾਂ ਕਰਕੇ ਅਸੀਂ ਫੁੱਲ ਥਾਲੀ ਇਸ ਤਰ੍ਹਾਂ ਹੀ ਰੱਖੀ ਆ ਕਿ ਕਸਟਮਰ ਖਾ ਕੇ ਜਾਵੇ।
ਮਤਲਬ ਕਿ ਸੈਟੀਸਫਾਈ ਹੋ ਕੇ ਜਾਵੇ ਕਸਟਮਰ।
ਹਾਂਜੀ ਹਾਂਜੀ ਹਾਂਜੀ, ਕਸਟਮਰ ਕਵੇ ਨਾ ਕਿ ਅਸੀਂ ਭੁੱਖੇ ਰਹਿ ਗਏ, ਇਸ ਕੇ ਰੱਜ ਕੇ ਖਾਵੇ, ਤਾਂ ਕਰਕੇ ਅਸੀਂ ਇਸ ਤਰ੍ਹਾਂ ਥਾਲੀ ਫੁੱਲ ਰੱਖੀ ਹੈ।